ਸਾਡੀਆਂ ਨਾ ਕਾਫੀ ਸਮਾਜ ਸੇਵੀ ਸੰਸਥਾਵਾਂ, ਮੈਂ ਸਾਰੀਆਂ ਨਹੀਂ, ਉਹਨਾਂ ਨੇ ਇਨਕਮ ਦਾ ਸਾਧਨ ਬਣਾ ਲਿਆ ਹੈ ਸਮਾਜ ਸੇਵੀ ਸੰਸਥਾ ਦਾ ਲੈਵਲ ਲਾ ਕੇ। ਪਹਿਲਾਂ ਤਾਂ ਮੈਨੂੰ ਇਹ ਬੜਾ ਦੁੱਖ ਹੁੰਦਾ ਪਿਆ ਵੀ ਉਹਨੇ ਆਪਣੇ ਨਾਂ ਦੇ ਨਾਲ ਸਮਾਜ ਸੇਵੀ ਕਿਉਂ ਲਾ ਲਿਆ। ਸਮਾਜ ਸੇਵੀ ਕੋ ਮੈਨੂੰ ਦੱਸੇ ਵੀ ਤਾਂ ਦਸ ਸਾਲ ਦੀ ਸਮਾਜ ਨੂੰ ਕੀ ਦੇਣਾ ਹੈ। ਜੇਕਰ ਮੰਨਾ ਕਿਤੇ ਗੁਨਾਹਗਾਰ ਹੈ, ਜੇਕਰ ਤੇਰੇ ਕੋਲ ਕੋਈ ਪ੍ਰੂਫ ਹੈਗਾ ਤੇ ਅਸੀਂ ਅੰਮ੍ਰਿਤਸਰ ਦੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਬੁਲਾਉਂਦੇ ਹਾਂ, ਸਾਰੀ ਪ੍ਰੈਸ ਨੂੰ ਬੁਲਾਉਂਦੇ ਹਾਂ, ਮੰਨੇ ਨੂੰ ਉਹਨਾਂ ਦੇ ਸਾਹਮਣੇ ਨੰਗਾ ਕਰਦੇ ਹਾਂ। ਸਾਰੀਆਂ ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਤੇਰੇ ਨਾਲ ਖੜੀਆਂ ਹੋਣਗੀਆਂ, ਪ੍ਰਸ਼ਾਸਨ ਨੂੰ ਵੀ ਮਜਬੂਰ ਕਰ ਦਾਂਗੇ ਵੀ ਤੇਰੇ ਨਾਲ ਖੜਾ ਹੋਏਗਾ, ਤੇਰੇ ਸੱਚ ਦੀ ਆਵਾਜ਼ ਦੀ ਲੜਾਈ ਜਾਗਦਾ ਵੀ ਅੱਗੇ ਹੋ ਕੇ ਲੜੇਗਾ। ਬੇਤੁਕੇ ਬਿਆਨ, ਬੇਤੁਕੇ ਬਿਆਨ, ਮੈਂ ਅੱਜ ਦੇਣਾ, ਮੈਂ ਉਹ ਦੇਣਾ, ਮੈਂ ਇਹ ਦੇਣਾ, ਇੱਕ ਵੀ ਕੋਈ ਸਬੂਤ ਮੰਨੇ ਦੇ ਖਿਲਾਫ ਨਹੀਂ ਦਿੱਤਾ ਗਿਆ।
ਸਮਾਜ ਸੇਵੀ ਮਨਦੀਪ ਸਿੰਘ ਮੰਨਾ ਤੇ ਅੰਮ੍ਰਿਤਪਾਲ ਸਿੰਘ ਉਰਫ ਬਬਲੂ ਦਾ ਵਿਵਾਦ ਲਗਾਤਾਰ ਵੱਧਦਾ ਜਾ ਰਿਹਾ। ਤੁਹਾਨੂੰ ਦੱਸ ਦਈਏ, ਕਿਸੇ ਵਕਤ ਦੋਵੇਂ ਜਿਹੜੇ ਇਕੱਠੇ ਕੰਮ ਕਰਦੇ ਸੀ, ਇਕੱਠੇ ਸਮਾਜ ਸੇਵਾ ਕਰਦੇ ਸੀਗੇ, ਪਰ ਹੁਣ ਲਗਾਤਾਰ ਅੰਮ੍ਰਿਤਪਾਲ ਸਿੰਘ ਉਰਫ ਬਬਲੂ ਦੇ ਵੱਲੋਂ ਲਗਾਤਾਰ ਵੱਡੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਸਮਾਜ ਸੇਵੀ ਮਨਦੀਪ ਸਿੰਘ ਮੰਨਾ ਦੇ ਖਿਲਾਫ। ਤੇ ਅੱਜ ਕਿਤੇ ਨਾ ਕਿਤੇ ਸੁਭਾਸ਼ ਸਹਿਗਲ, ਉਹ ਵੀ ਸਮਾਜ ਸੇਵੀ ਨੇ, ਲਗਾਤਾਰ ਪੂਰੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਉਹਨਾਂ ਵੱਲੋਂ ਸਮਾਜ ਸੇਵਾ ਕੀਤੀਆਂ ਜਾ ਰਹੀਆਂ ਤੇ ਅੱਜ ਕਿਤੇ ਨਾ ਕਿਤੇ ਸੁਭਾਸ਼ ਸਹਿਗਲ ਮਨਦੀਪ ਸਿੰਘ ਮੰਨਾ ਦੇ ਹੱਕ ਵਿੱਚ ਆਏ ਨੇ। ਅੱਜ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਰ, ਲਗਾਤਾਰ ਤੁਸੀਂ ਵੀ ਸਮਾਜ ਸੇਵੀ ਹੋ, ਹੋਰ ਜਿਹੜੇ ਦੋ ਸਮਾਜ ਸੇਵੀ ਅੰਮ੍ਰਿਤਪਾਲ ਸਿੰਘ ਉਰਫ ਬਬਲੂ ਤੇ ਮਨਦੀਪ ਸਿੰਘ ਮੰਨਾ ਲਗਾਤਾਰ ਅਹ, ਸਮਾਜ ਭਲਾਈਆਂ ਕਰਦੇ ਸੀਗੇ, ਪਰ ਹੁਣ ਲਗਾਤਾਰ ਵਿਵਾਦ ਵੱਧਦਾ ਜਾ ਰਿਹਾ ਹੈਗਾ ਵਾ ਤੇ ਲਗਾਤਾਰ ਇਹ ਵੱਡੇ ਵੱਡੇ ਬਿਆਨ ਦਿੱਤੇ ਜਾ ਰਹੇ ਨੇ ਬਬਲੂ ਦੇ ਵੱਲੋਂ ਮਨਦੀਪ ਸਿੰਘ ਮੰਨਾ ਦੇ ਖਿਲਾਫ, ਵੱਡੇ ਵੱਡੇ ਆਰੋਪ ਲਗਾਏ ਜਾ ਰਹੇ ਨੇ। ਅੱਜ ਤੁਸੀਂ ਮਨਦੀਪ ਸਿੰਘ ਮੰਨਾ ਦੇ ਹੱਕ ਤੇ ਆਏ ਹੋ, ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਮਾਮਲਾ ਕੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਦਾਸ ਜਾਗਦਾ ਜ਼ਮੀਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਗਦਾ ਜ਼ਮੀਰ ਹਮੇਸ਼ਾ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਆਈ ਏ, ਜਨਤਾ ਦੇ ਹੱਕਾਂ ਦੀ ਗੱਲ ਕਰਦੀ ਆਈ ਏ ਔਰ ਹੱਕਾਂ ਲਈ ਲੜਦੀ ਆਈ ਏ। ਪਿਛਲੇ ਦਿਨੀ ਜਾਗਦਾ ਜ਼ਮੀਰ ਲਾਈਵ ਹੋਇਆ ਸੀ, ਲਾਈਵ ਹੋਇਆ ਸੀ ਅੰਮ੍ਰਿਤਪਾਲ ਸਿੰਘ ਬਬਲੂ ਦੀ ਬਿਆਨਬਾਜ਼ੀ ਤੋਂ ਬਾਅਦ, ਜਿਹੜੀ ਬੇਤੁਕੀ ਬਿਆਨਬਾਜ਼ੀ ਲਗਾਤਾਰ ਦੇਈ ਜਾ ਰਿਹਾ ਸੀ, ਔਰ ਜਾਗਦਾ ਜ਼ਮੀਰ ਨੇ ਬੇਨਤੀ ਕੀਤੀ ਸੀ ਸਰਦਾਰ ਅੰਮ੍ਰਿਤਪਾਲ ਸਿੰਘ ਬਬਲੂ ਨੂੰ ਵੀ ਵੀਰ, ਜੇਕਰ ਮੰਨਾ ਕਿਤੇ ਗੁਨਾਹਗਾਰ ਹੈ, ਜੇਕਰ ਤੇਰੇ ਕੋਲ ਕੋਈ ਪ੍ਰੂਫ ਹੈਗਾ ਤੇ ਅਸੀਂ ਅੰਮ੍ਰਿਤਸਰ ਦੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਬੁਲਾਉਂਦੇ ਹਾਂ, ਸਾਰੀ ਪ੍ਰੈਸ ਨੂੰ ਬੁਲਾਉਂਦੇ ਹਾਂ, ਮੰਨੇ ਨੂੰ ਉਹਨਾਂ ਦੇ ਸਾਹਮਣੇ ਨੰਗਾ ਕਰਦੇ ਹਾਂ। ਸਾਰੀਆਂ ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਤੇਰੇ ਨਾਲ ਖੜੀਆਂ ਹੋਣਗੀਆਂ, ਪ੍ਰਸ਼ਾਸਨ ਨੂੰ ਵੀ ਮਜਬੂਰ ਕਰ ਦਾਂਗੇ ਵੀ ਤੇਰੇ ਨਾਲ ਖੜਾ ਹੋਏਗਾ, ਤੇਰੇ ਸੱਚ ਦੀ ਆਵਾਜ਼ ਦੀ ਲੜਾਈ ਜਾਗਦਾ ਵੀ ਅੱਗੇ ਹੋ ਕੇ ਲੜੇਗਾ। ਪਰ ਬਬਲੂ ਵੱਲੋਂ ਬਿਆਨ, ਬੇਤੁਕੇ ਬਿਆਨ, ਬੇਤੁਕੇ ਬਿਆਨ, ਮੈਂ ਅੱਜ ਦੇਣਾ, ਮੈਂ ਉਹ ਦੇਣਾ, ਮੈਂ ਇਹ ਦੇਣਾ, ਇੱਕ ਵੀ ਕੋਈ ਸਬੂਤ ਮੰਨੇ ਦੇ ਖਿਲਾਫ ਨਹੀਂ ਦਿੱਤਾ ਗਿਆ। ਅੱਛਾ, ਭ੍ਰਸ਼ਟਾਚਾਰੀ ਮੰਨਾ ਕੋਈ ਲੀਡਰ ਹੈ ਜਿਹੜੀ ਮੰਨੇ ਨੇ ਭ੍ਰਸ਼ਟਾਚਾਰੀ ਕੀਤੀ ਹੈ? ਮੰਨਾ ਕੋਈ ਅਫਸਰ ਹੈ ਜਿਹੜੀ ਮੰਨੇ ਨੇ ਭ੍ਰਸ਼ਟਾਚਾਰੀ ਕੀਤੀ ਹੈ? ਭ੍ਰਸ਼ਟਾਚਾਰੀ ਕੌਣ ਕਰਦੇ ਆ? ਭ੍ਰਸ਼ਟਾਚਾਰੀ ਲੀਡਰ, ਅਫਸਰ, ਉਹਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਕਰ ਸਕਦਾ। ਤੁਸੀਂ ਕਰ ਲਓ ਭ੍ਰਸ਼ਟਾਚਾਰੀ, ਮੈਂ ਕਰ ਲਾਂਗਾ ਜਾਂ ਕਰ ਲੈਣਗੇ। ਐਸ ਮਾਫੀਆ, ਲੀਡਰ, ਅਫਸਰ ਤੇ ਭਾਈਵਾਲ ਹੈ, ਚੋਰ ਕੁੱਤੀ ਰਲੇ ਹੋਏ ਨੇ।
ਅਸੀਂ
ਤੁਸੀਂ ਕਿਸ ਸਿਆਸੀ ਪਾਰਟੀ ਦੀ ਗੱਲ ਕਰ ਰਹੇ ਹੋ? ਲੱਗਦਾ ਕਿ ਇਹ ਬਬਲੂ ਉਸੇ ਕਿਸੇ ਸਿਆਸੀ ਪਾਰਟੀ ਨਾਲ ਲਿੰਕ ਹੈਗੀ ਹੈ?
ਦੇਖੋ, ਮੇਰੇ ਕੋਲ ਕੋਈ ਇਹਦੀ ਜਾਣਕਾਰੀ ਨਹੀਂ ਕਿ ਮੈਂ ਵੀ ਬੇਤੁਕੇ ਬਿਆਨ ਨਹੀਂ ਦਾਂਗਾ। ਕੱਲ ਨੂੰ ਮੈਨੂੰ ਕਹਿ ਦੇਗਾ ਬੇਤੁਕਾ ਭੌਂਕ ਕੇ ਚਲਾ ਗਿਆ ਸਹਿਗਲ। ਦੇਖੋ, ਮੈਂ ਆਪਣੀ ਮਰਿਆਦਾ ਹੀ ਰਹਿ ਕੇ ਬੋਲਾਂਗਾ। ਮੈਂ ਇੱਕ ਸੰਸਥਾ ਨੂੰ ਚਲਾ ਰਿਹਾ ਵਾਂ। ਜੇ ਪਹਿਲਾਂ ਤਾਂ ਮੈਨੂੰ ਇਹ ਬੜਾ ਦੁੱਖ ਹੁੰਦਾ ਪਿਆ ਵੀ ਉਹਨੇ ਆਪਣੇ ਨਾਂ ਦੇ ਨਾਲ ਸਮਾਜ ਸੇਵੀ ਕਿਉਂ ਲਾ ਲਿਆ। ਸਮਾਜ ਸੇਵੀ ਕੋ ਮੈਨੂੰ ਦੱਸੇ ਵੀ ਉਹਦਾ ਦਸ ਸਾਲ ਦੀ ਸਮਾਜ ਨੂੰ ਕੀ ਦੇਣਾ। ਜਦੋਂ ਉਹਦੀ ਮਾਂ ਦੇ ਗੋਡੇ ਪੈਣੇ ਸੀ ਤੇ ਜੇ ਮੰਨੇ ਦੀ ਕਮਾਈ ਹਰਾਮ ਦੀ ਏ, ਤੇ ਫਿਰ ਮੰਨੇ ਕੋਲ ਪੈਸੇ ਲੈ ਕੇ ਉਹਨੇ ਆਪਣੀ ਮਾਂ ਦੇ ਗੋਡੇ ਕਿਉਂ ਬਦਲਾਏ? ਅੱਗੇ ਪਿੱਛੇ ਵੀ ਉਹਦੇ ਦੋ ਤਿੰਨ ਵੀਡੀਓ ਆਈਆਂ, ਮੰਨੇ ਵਾਲਾ ਕੋਲ ਪੈਸੇ ਲੈਂਦਾ ਪਿਆ ਹੈ। ਹਰਾਮ ਦੇ ਪੈਸੇ ਲੈ ਲਓ ਤੇ ਉਹ ਹਲਾਲ ਦੇ ਹੋਏ ਤੁਹਾਨੂੰ ਮਿਲ ਗਏ। ਉਸ ਤੋਂ ਬਾਅਦ ਗੱਲ ਕਰੋ ਇਹਨੇ ਫਰੋਤੀਆਂ ਦਾ, ਇਹਦੇ ਤੇ ਪਰਚਾ ਹੋਇਆ ਕੱਲ ਰਣਜੀਤ ਨੂੰ ਥਾਣੇ, ਰਣਜੀਤ ਨੂੰ ਥਾਣੇ ਇਹਦੇ ਚ ਮਤਲਬ ਰਣਜੀਤ ਨੂੰ ਥਾਣੇ ਐਫ I number ਇੱਕ ਸੌ ਇਕਾਹਠ ਹੋਈ ਹੈ।
ਦੱਸੋ ਥੋੜਾ ਮਾਮਲਾ ਖੁੱਲ ਕੇ, ਕੀ ਪੂਰਾ ਮਾਮਲਾ ਸੀ?
ਇਹਨੇ ਮਤਲਬ ਮੰਨੇ ਕੋਲੋਂ ਫਰੋਤੀ ਫਰੋਤੀ ਮੰਗੀ ਹੈ ਜ਼ਿਆਦਾ ਜਾ ਕੇ ਮੰਨੇ ਨੂੰ। ਮੇਰਾ ਮੰਨੇ ਨਾਲ ਇੰਨਾ ਰਾਬਤਾ ਨਹੀਂ ਗਾ, ਮੈਂ ਕੋਈ ਇਹ ਨਹੀਂ ਗਾ ਵੀ ਮੈਂ ਮੰਨੇ ਨੂੰ ਫੋਨ ਕਰਾਂ ਜਾਂ ਬਵਾਂ, ਮੇਰਾ ਨਾਮ ਦਾ ਵੀ ਲੰਬਾ ਚੌੜਾ ਲਿੰਕ ਹੈਗਾ। ਹਾਂ, ਪੈਂਤੀ ਚਾਲੀ ਸਾਲ ਪੁਰਾਣਾ ਮੇਰਾ ਬਚਪਨ ਦਾ ਯਾਰ ਸੀ। ਮੇਰੀ ਜਿੱਥੇ ਰਹਿਣਾ ਉਹਦੇ ਨਾਲ ਹੀ ਮੇਰੀ ਭੂਆ ਦਾ ਘਰ ਸੀ। ਵਿਚਰੇ ਆ, ਕਦੀ ਕਦਾਈ ਮਿਲਦੇ ਆ, ਪਰ ਕਦੀ ਕੋਈ ਲੰਬਾ ਚੌੜਾ ਨਾ ਕਦੀ ਮੈਂ ਕਦੇ ਫੋਨ ਕੀਤਾ, ਨਾ ਉਹਨੇ ਮੈਨੂੰ ਕੋਈ। ਸਾਡਾ ਰਾਬਤਾ ਬਹੁਤ ਘੱਟ ਹੈ। ਕਦੀ ਕਦਾਈ ਮਤਲਬ ਸੁੱਖ ਸ਼ਾਂਤ ਸ਼ਹਿਰ ਮੇਲੇ ਤੇ ਇੱਕ ਅੱਧਾ ਫੋਨ ਫਾਨ ਹੋ ਜੇ ਕੋਈ, ਸਾਡਾ ਉਹਦੇ ਨਾਲ ਜ਼ਿਆਦਾ ਲੰਬਾ ਡਾਟਾ ਨਹੀਂ ਹੈਗਾ। ਹੁਣ ਜਦੋਂ ਅਸੀਂ ਵੇਖਿਆ ਉਹਦੇ ਤੇ ਵਿਪਤਾ ਆਈ, ਅਸੀਂ ਸਾਰੇ ਸਮਾਜ ਸੇਵੀ ਸੰਸਥਾਵਾਂ ਨਾਲ ਸਲਾਹ ਮਸ਼ਵਰਾ ਕੀਤਾ। ਅਸੀਂ ਕੱਲ ਮੀਟਿੰਗ ਕੀਤੀ ਕਾਫੀ ਸਮਾਜ ਸੇਵੀ ਸੰਸਥਾਵਾਂ ਨੂੰ, ਨਾਲੇ ਮੈਂ ਸਾਹਮਣੇ ਨਹੀਂ ਲਿਆਵਾਂਗਾ ਵੀ ਯਾਰ ਇੱਕ ਬੰਦਾ ਪੰਜਾਬ ਦੀ ਜਨਤਾ ਦੇ ਹੱਕਾਂ ਦੀ ਗੱਲ ਕਰ ਰਿਹਾ ਹੈ, ਇੱਕ ਬੰਦਾ ਪੰਜਾਬ ਦੀ ਤਰੱਕੀ ਦੀ ਗੱਲ ਕਰ ਰਿਹਾ ਹੈ, ਕੋਈ ਉਹ ਐਮ ਐਲ ਏ ਨਹੀਂ, ਕੋਈ ਉਹ ਕੌਂਸਲਰ ਨਹੀਂ, ਕੋਈ ਉਹ ਐਮ ਪੀ ਨਹੀਂ, ਕੋਈ ਉਹ ਇਲੈਕਸ਼ਨ ਲੁਕਸ਼ਨ ਵਾਲੇ ਪਾਸੇ ਉਹਦਾ ਉਹ ਧਿਆਨ ਨਹੀਂ ਹੈ, ਸਮਾਜ ਦੀ ਸੇਵਾ ਕਰਨਾ ਚਾਹੁੰਦਾ ਹੈ। ਜਿਹੜੇ ਉਹਦੇ ਨਾਲ ਜੁੜੇ ਲੋਕ ਉਹਦੀ ਤਰੱਕੀ ਨਹੀਂ ਬਰਦਾਸ਼ਤ ਕਰ ਸਕੇ ਔਰ ਉਹਨਾਂ ਨੇ ਮਤਲਬ ਏਜੰਸੀਆਂ, ਜਿਹੜੇ ਮਾਫੀਆ ਹੈ, ਜਿਹੜੇ ਕ੍ਰਿਮੀਨਲ ਲੋਕ ਹੈ ਜਾਂ ਜਿਹੜੇ ਮਤਲਬ ਸਿਆਸੀ ਲੋਕ ਹੈ, ਉਹਦੀ ਛਵੀ ਖਰਾਬ ਕਰਨ ਵਾਸਤੇ ਕੁਝ ਪੈਸੇ ਲੈ ਕੇ ਅੰਮ੍ਰਿਤਪਾਲ ਬੱਬੂ ਦੀ ਲੋੜ ਹੋਣੀ ਸੀ, ਜਿਵੇਂ ਅੱਗੇ ਮੰਨੇ ਕੋਲ ਲੈਂਦਾ ਸੀ, ਆਪਣੀ ਲੋੜ ਪੂਰੀ ਕਰਕੇ ਤੇ ਬੇਤੁਕਾ ਬਿਆਨਬਾਜ਼ੀ ਸ਼ੁਰੂ ਕਰਤੀ। ਅੱਜ ਮੇਰੇ ਨਾਲ ਵੀ ਕਈ ਲੋਕ ਜੁੜੇ ਆ, ਕੱਲ ਨੂੰ ਮੇਰੀ ਤਰੱਕੀ ਵੇਖ ਕੇ ਕੱਲ ਨੂੰ ਕਹਿਣਗੇ ਵੀ ਸਹਿਗਲ ਦੇ ਸ਼ਾਹੀ ਠਾਠ ਹੈ, ਸਹਿਗਲ ਨੇ ਉੱਥੇ ਠੱਗੀ ਮਾਰੀ, ਇੱਥੇ ਠੱਗੀ ਮਾਰੀ। ਉਹ ਠੱਗੀ ਕਿਤੋਂ ਮਾਰੀ ਹੋਵੇ ਉਹਦਾ ਕੋਈ ਪ੍ਰੂਫ ਤਾਂ ਹੋਵੇ।
ਸੁਭਾਸ਼ ਸਹਿਗਲ ਜੀ,
ਠੱਗੀਆਂ ਮਤਲਬ ਤੁਸੀਂ ਤੁਸੀਂ ਮਾਰ ਸਕਦੇ ਹੋ ਠੱਗੀ? ਕੋਈ ਆਮ ਬੰਦਾ ਠੱਗੀ ਮਾਰ ਸਕਦਾ? ਠੱਗੀ ਮਾਰਨ ਵਾਸਤੇ ਪਹਿਲਾਂ ਐਮਐਲਏ ਬਣਨਾ ਪੈਂਦਾ ਹੈ, ਦਰਜਾ ਲੈਣਾ ਪੈਂਦਾ ਹੈ, ਫਿਰ ਅਫਸਰਾਂ ਨੂੰ ਦਬਕੇ ਮਾਰਨੇ ਪੈਂਦੇ ਆ।
ਬਿਲਕੁਲ। ਸੁਭਾਸ਼ ਜੀ, ਤੁਸੀਂ ਚਲੋ ਮੀਡੀਆ ਦੇ ਸਾਹਮਣੇ ਹੋ ਚੁੱਕੇ, ਲੱਗਦਾ ਨਹੀਂ ਸੀਗਾ ਕਿ ਤੁਹਾਨੂੰ ਬਬਲੂ ਨਾਲ ਵੀ ਗੱਲਬਾਤ ਕਰਨੀ ਚਾਹੀਦੀ ਸੀਗੀ, ਸਮਝਾਉਣਾ ਚਾਹੀਦਾ ਸੀਗਾ ਕਿਉਂ ਇੰਨੇ ਵੱਡੇ ਵੱਡੇ ਆਰੋਪ ਲਗਾ ਰਹੇ? ਤੁਸੀਂ ਤੁਹਾਡੀ ਕੋਈ ਗੱਲਬਾਤ ਹੋਈ?
ਬਬਲੂ ਨੂੰ ਮੈਂ ਤਿੰਨ ਵਾਰੀ ਸਮਝਾ ਚੁੱਕਾ ਜੀ। ਸਭ ਤੋਂ ਪਹਿਲਾਂ ਉਹਨੂੰ ਮੈਂ ਵੀਡੀਓ ਤੇ ਸੋਸ਼ਲ ਮੀਡੀਆ ਰਾਹੀਂ ਸਮਝਾਇਆ। ਦੇਖੋ, ਸੋਸ਼ਲ ਮੀਡੀਆ ਬੈਸਟ ਵੇ ਆ। ਮੇਰੇ ਕੋਲ ਬਬਲੂ ਦਾ ਨੰਬਰ ਨਹੀਂ ਹੈਗਾ। ਫਿਰ ਇੱਕ ਵਾਰੀ ਮੈਨੂੰ ਉਹਦਾ ਫੋਨ ਆਇਆ, ਉਹਨੇ ਕਿਸੇ ਕੋਲ ਮੇਰਾ ਨੰਬਰ ਲੈ ਕੇ ਮੇਰੇ ਨਾਲ ਗੱਲ ਕੀਤੀ, ਕਿਸੇ ਮੇਰੇ ਭਰਾ ਨਾਲ। ਮੈਂ ਉਹਨੂੰ ਕਿਹਾ, ਬਬਲੂ ਆਪਾਂ ਬਹਿੰਦੇ ਆ, ਤੂੰ ਤੇ ਮੈਂ, ਆਪਾਂ ਬਹਿ ਕੇ ਮੈਨੂੰ ਕੋਈ ਪ੍ਰੂਫ ਦੇ, ਕੋਈ ਤੱਥ ਦੇ। ਜੇ ਤੱਕ ਕੋਈ ਤੱਥ ਹੈਗਾ ਨਾ, ਆਪਾਂ ਮੰਨੇ ਨੂੰ ਰਗੜ ਦਿੰਦੇ ਆ। ਕੋਈ ਮੰਨਾ, ਮੈਂ ਨਹੀਂ ਕਹਿੰਦਾ ਵੀ ਉਹ ਸਾਧ ਹੋਏਗਾ ਜਾਂ ਕੀ, ਮੈਨੂੰ ਨਹੀਂ ਪਤਾ, ਵਟ ਐਵਰ। ਜੇ ਉਹਦੇ ਖਿਲਾਫ ਕੋਈ ਸਬੂਤ ਹੈਗਾ, ਸਬੂਤ ਲਿਆ। ਉਸ ਤੋਂ ਬਾਅਦ ਮੈਨੂੰ ਪਿੱਛੇ ਵਿਜੀਲੈਂਸ ਦਾ ਦਫ਼ਤਰ ਮਿਲਿਆ, ਮੈਂ ਉਹ ਕਰ ਦੇਣਾ, ਮੈਂ ਇਹ ਕਰ ਦੇਣਾ। ਕੋਈ ਯਾਰ ਸਬੂਤ ਤਾਂ ਲਿਆ, ਕੀ ਕਰਨਾ ਹੈ, ਕੋਈ ਤੱਥ ਤਾਂ ਲਿਆ।
ਆਪਣਾ ਕੀ ਰਿਕਾਰਡ ਹੈ? ਪਿੱਛੇ ਇਹ ਇੱਕ ਬਜ਼ੁਰਗ ਮਾਤਾ ਦੀ ਨਾ ਇੰਸ਼ੋਰੈਂਸ ਕਰਨ ਗਿਆ, ਇੰਸ਼ੋਰੈਂਸ ਕਰਨ ਗਿਆ ਤੇ ਉਹਦੇ ਘਰ ਉਹਦਾ ਇੱਕ ਚੈੱਕ ਪਿਆ ਸੀ ਕੱਟੇ, ਇੱਕ ਲੱਖ ਪੰਜ ਹਜ਼ਾਰ ਦਾ ਚੈੱਕ ਚੁੱਕ ਲਿਆ। ਚੈੱਕ ਚੁੱਕ ਕੇ ਤੇ ਚੈੱਕ ਗਾਇਬ ਤੇ ਪੈਸੇ ਕਢਾ ਲਏ। ਪੈਸੇ ਕਢਾ ਕੇ ਉਹ ਮਾਤਾ ਵਿਚਾਰੀ ਵੇਖੇ ਕੀ ਹੋਇਆ, ਮੇਰੇ ਪੈਸੇ ਕਿਵੇਂ ਚਲੇ ਗਏ, ਕਿੱਥੇ ਚਲੇ ਗਏ। ਬਜ਼ੁਰਗ ਸੀ ਮਾਤਾ, ਉਹ ਵਿਚਾਰੇ ਥਾਣੇ ਰਿਪੋਰਟਾਂ ਲਿਖਾ, ਕਦੀ ਕਿਤੇ ਜਾ, ਕਦੀ ਕਿਤੇ ਜਾ, ਉਹਨੂੰ ਇਨਸਾਫ ਨਹੀਂ ਮਿਲਿਆ। ਚੰਨੋ ਦੇਵੀ ਜੋੜੇ ਫਾੜੇ ਦੀ ਲੇਡੀ ਸੀ, ਹਾਰ ਕੇ ਜਦੋਂ ਉਹਨੂੰ ਇਨਸਾਫ ਨਹੀਂ ਮਿਲਿਆ, ਲੀਡਰਾਂ ਕੋਲ ਨਹੀਂ ਮਿਲਿਆ, ਅਫਸਰਾਂ ਕੋਲ ਨਹੀਂ ਮਿਲਿਆ, ਪੁਲਿਸ ਕੋਲ, ਉਹ ਕੋਰਟ ਵਿੱਚ ਪੇਸ਼ ਹੋਈ। ਉਹਨੇ ਲੋਅਰ ਕੋਰਟ ਵਿੱਚ ਕੋਰਟ ਵਿੱਚ ਕੇਸ ਫਾਈਲ ਕੀਤਾ, ਫਿਰ ਉਹਨੇ ਸੈਸ਼ਨ ਕੋਰਟ ਵਿੱਚ ਪੇਸ਼ ਕੀਤੀ, ਉੱਥੇ ਵੀ ਕੇਸ ਕੀਤਾ। ਉਸ ਤੋਂ ਬਾਅਦ ਪਤਾ ਨਹੀਂ ਮਾਤਾ ਵਿਚਾਰੀ ਦੁਨੀਆ 'ਚ ਹੈਗੀ ਕਿ ਨਹੀਂ ਹੈਗੀ। ਸਾਡੇ ਕੋਲ ਜਿਹੜੇ ਪੇਪਰ ਆਏ ਆ ਵੀ ਇੱਕ ਲੱਖ ਪੰਜ ਹਜ਼ਾਰ ਦੀ ਠੱਗੀ ਇਹਨੇ ਉਸ ਬਜ਼ੁਰਗ ਮਾਤਾ ਨੂੰ ਨਹੀਂ ਛੱਡਿਆ। ਇੱਕ ਬਜ਼ੁਰਗ ਔਰਤ ਜਿਹੜੀ ਵਿਚਾਰੀ ਇਹਨੂੰ ਪਾਣੀ ਲੈ ਕੇ ਦੇਣ ਗਈ ਰਸੋਈ ਚੋਂ ਤੇ ਉਹਦੇ ਕੋਲੋਂ ਚੈੱਕ ਚੁੱਕ ਲਿਆ। ਔਰ ਇੱਥੇ ਹੀ ਨਹੀਂ ਗੱਲ ਖਤਮ ਹੁੰਦੀ, ਇਹਦਾ ਸਿਬਲ ਚੈੱਕ ਕਰੋ ਤਿੰਨ ਸੌ ਜੇ। ਕਿ ਬੰਦੇ ਦਾ ਕਿਰਦਾਰ ਚੈੱਕ ਕਰਨਾ ਹੋਵੇ ਨਾ, ਕਿਰਦਾਰ ਚੈੱਕ ਕਰਨਾ ਹੋਵੇ ਤੇ ਉਹਦਾ ਸਿਬਲ ਵੇਖੀਦਾ ਵੀ ਉਹਦਾ ਬੈਂਕ ਦਾ ਕੀ ਰਿਕਾਰਡ ਹੈ। ਲਗਭਗ ਚਾਲੀ ਬੈਂਕਾਂ ਚੋਂ ਉਹਨੇ ਲੋਨ ਲਏ ਜੇ।
ਸੋ ਬਿਲਕੁਲ ਸੁਭਾਸ਼ ਜੀ, ਲੱਗਦਾ ਨਹੀਂ ਕਿ ਪੰਜਾਬ ਤੁਹਾਨੂੰ ਪਤਾ ਜਾ ਕਿੱਥੇ ਰਿਹਾ, ਨਸ਼ੇ ਨਾਲ ਰੋਜ਼ਾਨਾ ਮੌਤਾਂ ਹੋ ਰਹੀਆਂ, ਬੇਰੁਜ਼ਗਾਰੀ ਵੱਧਦੀ ਜਾ ਰਹੀ, ਕਿਸਾਨ ਖੁਦਕੁਸ਼ੀ ਕਰਦਾ, ਪਰ ਜਿਹੜੇ ਸਮਾਜ ਸੇਵੀ ਅੰਮ੍ਰਿਤਸਰ ਦੇ ਉਹ ਵੱਖਰੇ ਰਾਹ ਤੋਂ ਲੱਗਦੇ। ਇਕੱਠੇ ਹੋਣਾ ਚਾਹੀਦਾ ਸਮਾਜ ਸੇਵੀਆਂ ਨੂੰ ਤੇ ਪੰਜਾਬ ਦੀ ਗੱਲ ਕਰਨੀ ਚਾਹੀਦੀ ਆ, ਅੰਮ੍ਰਿਤਸਰ ਨੂੰ ਸ਼ਹਿਰ ਨੂੰ ਸੁ- ਸੁੰਦਰ ਕਰਨਾ ਚਾਹੀਦਾ ਵਾ, ਅੰਮ੍ਰਿਤਸਰ ਸ਼ਹਿਰ ਦਾ ਸੁਧਾਰ ਕਰਨਾ ਚਾਹੀਦਾ।
ਮੈਂ ਨਾ ਬੜੇ ਮੈਨੂੰ ਸ਼ਰਮ ਆਉਂਦੀ ਹੈ ਗੱਲ ਕਰਨ ਲੱਗੇ, ਮੈਨੂੰ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ, ਪਰ ਮੈਂ ਗੱਲ ਕਰਦਾ ਨਾ ਮੂੰਹ ਤੇ ਅੰਜਾਮ ਜੋ ਮਰਜ਼ੀ ਹੋਣ, ਰਿਜ਼ਲਟ ਜੋ ਮਰਜ਼ੀ ਹੋਣ। ਸਾਡੀਆਂ ਨਾ ਕਾਫੀ ਸਮਾਜ ਸੇਵੀ ਸੰਸਥਾਵਾਂ, ਮੈਂ ਸਾਰੀਆਂ ਨਹੀਂ, ਉਹਨਾਂ ਨੇ ਇਨਕਮ ਦਾ ਸਾਧਨ ਬਣਾ ਲਿਆ ਹੈ ਸਮਾਜ ਸੇਵੀ ਸੰਸਥਾ ਦਾ ਲੈਵਲ ਲਾ ਕੇ। ਮਤਲਬ ਮੁੱਦਿਆਂ ਦੀ ਗੱਲ ਕਿੰਨੀਆਂ ਕੁ ਸੰਸਥਾਵਾਂ ਕਰਦੀਆਂ, ਐ ਨਹੀਂ ਮੈਂ ਬੜੀ ਕਰਦਾ ਵਾਂ, ਪਰ ਮੈਂ ਫਿਰ ਵੀ ਦਸ ਸਾਲ ਦਾ ਆਪਣਾ ਰਿਕਾਰਡ ਚੈਲੰਜ ਕਰਕੇ ਕਹਿੰਦਾ ਹਰ ਇੱਕ ਪੱਤਰਕਾਰ ਨੂੰ, ਚੈਲੰਜ ਕਰਕੇ ਕਹਿੰਦਾ ਪੰਜਾਬ ਦੇ ਹਰ ਇੱਕ ਲੀਡਰ ਨੂੰ, ਚੈਲੰਜ ਕਰਕੇ ਕਹਿੰਦਾ ਹਰ ਇੱਕ ਪੰਜਾਬ ਦੇ ਵਸਨੀਕ ਨੂੰ, ਸਾਡਾ ਦਸ ਸਾਲ ਦਾ ਰਿਕਾਰਡ ਵੇਖ ਲਓ, ਜਿੰਨਾ ਅਸੀਂ ਨਸ਼ੇ ਦੇ ਖਿਲਾਫ ਆਵਾਜ਼ ਚੁੱਕੀ ਏ ਪੰਜਾਬ ਦੇ ਕਿਸੇ ਲੀਡਰ ਨੇ ਚੁੱਕੀ। ਅਸੀਂ ਦਸ ਸਾਲ ਦਾ ਰਿਕਾਰਡ ਚੈਲੰਜ ਕਰਕੇ ਕਹਿੰਦੇ ਜਾਗਦਾ ਵੀ ਨੇ ਜਿੰਨੀ ਆਵਾਜ਼ ਚੁੱਕੀ ਏ ਨਸ਼ਿਆਂ ਦੇ, ਜਿੰਨੀ ਭ੍ਰਸ਼ਟਾਚਾਰ ਚੁੱਕੀ ਏ, ਯਾਰ ਭ੍ਰਸ਼ਟਾਚਾਰ ਇਕੱਲੇ ਮੰਨੇ ਨੇ ਕੀਤੀ ਏ। ਬਬਲੂ ਦੋ ਮਹੀਨੇ ਤੋਂ ਭ੍ਰਸ਼ਟਾਚਾਰ ਖਿਲਾਫ ਬੋਲ ਰਿਹਾ, ਅੰਮ੍ਰਿਤਸਰ ਚੋਰ ਕੋਈ ਨਹੀਂ ਭ੍ਰਸ਼ਟਾਚਾਰ ਕਰ ਰਿਹਾ, ਮੰਨਾ ਸਾਰੀ ਭ੍ਰਸ਼ਟਾਚਾਰ ਕਰਕੇ ਲੈ ਗਿਆ। ਕਿਸੇ ਹੋਰ ਤੇ ਵੀ ਬੋਲ, ਅਸੀਂ ਵੀ ਬੋਲਦੇ ਹਾਂ, ਅਸੀਂ ਭ੍ਰਸ਼ਟਾਚਾਰ ਖਿਲਾਫ ਬੋਲਦੇ ਹਾਂ, ਕਰੋ ਸਾਡਾ ਸਵਾਲ ਜਿੰਨੇ ਮਰਜ਼ੀ ਕਰਨੇ ਆ, ਅਸੀਂ ਵੀ ਭ੍ਰਸ਼ਟਾਚਾਰ ਤੇ ਬੋਲਦੇ ਹਾਂ, ਪਰ ਭ੍ਰਸ਼ਟਾਚਾਰੀ ਸਭ ਤੇ ਕੀਤੀ, ਜਿਹੜੇ ਕਰਦੇ ਉਹਨਾਂ ਤੇ ਬੋਲੋ। ਮੰਨੇ ਨਾ ਤੈਨੂੰ ਜੇ ਉਹਨੇ ਹੱਡੀ ਪਾਣੀ ਬੰਦ ਕਰਤੀ ਤੇ ਮੰਨਾ ਇੰਜ ਆ, ਮੰਨਾ ਬੇਈਮਾਨ ਹੈ, ਮੰਨਿਆ ਚੋਰ ਹੈ, ਮੰਨਾ ਠੱਗ ਹੈ। ਜਦੋਂ ਤੂੰ ਪਿਛਲੀ ਵਾਰ ਬੋਲਿਆ ਹੈ ਲਾਈਵ ਹੋ ਕੇ ਅੰਮ੍ਰਿਤਪਾਲ ਬਬਲੂ, ਉਦੋਂ ਵੀ ਮੰਨਾ ਚੋਰ ਠੱਗ ਤੂੰ ਬਣਾਤਾ ਸੀ ਤੇ ਬਾਹਰ ਜਾ ਕੇ ਤੂੰ ਪੈਸੇ ਲੈ ਲਏ ਤੇ ਬਾਹਰ ਮਾਫੀ ਮੰਗ ਲਈ।
ਸੋ ਕੀ ਲੱਗਦਾ, ਮੰਗ ਕੀ ਕਰਦੇ ਹੋ, ਕੀ ਹੋਣਾ ਚਾਹੀਦਾ? ਆ ਥੋੜੇ ਥੋੜੇ ਲਫਾਜ਼ਾਂ ਤੇ
ਮੰਗ ਹੈ ਮੇਰੀ ਬਬਲੂ ਨਾਲ ਕੋਈ ਨਿੱਜੀ ਲੜਾਈ ਨਹੀਂ, ਮੇਰਾ ਬਬਲੂ ਛੋਟਾ ਭਰਾ ਹੈ। ਬਬਲੂ ਮੇਰਾ ਛੋਟਾ ਸਵੇਰੇ ਆਵੇ, ਅਸੀਂ ਪ੍ਰੈਸ ਕਾਨਫਰੰਸ ਕਰਦੇ ਹਾਂ, ਉਹਦੇ ਚ ਮੰਨੇ ਦੇ ਖਿਲਾਫ ਕੋਈ ਪ੍ਰੂਫ ਲਿਆਵੇ, ਅਸੀਂ ਬਬਲੂ ਦਾ ਸਾਥ ਦਾ ਹਾਂ, ਅਸੀਂ ਮੰਨੇ ਦੇ ਖਿਲਾਫ ਪਹਿਲਾ ਮੋਰਚਾ ਖੋਲਾਂਗੇ।
ਤੁਸੀਂ ਮੋਰਚਾ ਖੋਲ ਦੋਗੇ ਜੇ ਮੰਨੇਗਾ ਕੋਈ ਸਬੂਤ ਆਉਂਦਾ ਸੋ ਬਿਲਕੁਲ ਲਗਾਤਾਰ ਜਿਹੜਾ ਵਿਵਾਦ ਆ ਮਨਦੀਪ ਸਿੰਘ ਮੰਨਾ ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਉਰਫ ਬਬਲੂ ਦਾ ਵਿਵਾਦ ਲਗਾਤਾਰ ਵੱਧਦਾ ਜਾ ਰਿਹਾ ਹੈਗਾ ਤੇ ਹੁਣ ਕਿਤੇ ਨਾ ਕਿਤੇ ਸੁਭਾਸ਼ ਸਹਿਗਲ ਸਮਾਜ ਸੇਵੀ ਸਾਹਮਣੇ ਆ ਚੁੱਕੇ ਤੇ ਵੱਡੇ ਵੱਡੇ ਆਰੋਪ ਜਿਹੜੇ ਲਗਾਏ ਗਏ ਨੇ ਸੁਭਾਸ਼ ਸਹਿਗਲ ਦੇ ਵੱਲੋਂ। ਤੁਹਾਨੂੰ ਦੇਖਣਾ ਹੀ ਹੋਏਗਾ ਕਿ ਅੰਮ੍ਰਿਤਪਾਲ ਸਿੰਘ ਉਰਫ ਬਬਲੂ ਦੇ ਵੱਲੋਂ ਜਿਹੜੇ ਜ- ਅ, ਆਰੋਪ ਲਗਾਏ ਗਏ ਨੇ, ਇਸ ਦਾ ਕੀ ਜਵਾਬ ਦਿੱਤਾ ਜਾਂਦਾ। ਕੈਮਰਾਮੈਨ ਅਨੀਲ ਕਮਲ ਮੋਨੂ ਦੇ ਨਾਲ ਭਰਤ ਸ਼ਰਮਾ, ਦਾ summer news ਅੰਮ੍ਰਿਤਸਰ।